ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਆਏ ਸੀਗੇ ਪਿੰਡ ਤੇ ਮੌਸਮ ਦੇਖੋ ਤੁਸੀਂ, ਬਹੁਤ ਘੈਂਟ ਆ, ਬਾਰਿਸ਼ ਹੋ ਕੇ ਹਟੀ ਆ ਤੇ ਆਪਾਂ ਹੁਣੇ ਆਏ ਸੀਗੇ। ਤੇ ਇੱਧਰ ਆਪਣੇ ਤੋਂ ਛੋਟਾ ਬੈਠਾ ਹੋਇਆ ਵਾ, ਇੱਧਰ ਆਪਣੇ ਵਹੀਕਲ ਖੜੇ ਹੋਏ ਦੂਜੇ। ਤੇ ਆਜੋ ਤੁਹਾਨੂੰ ਦਿਖਾਉਣੇ ਆ ਅੰਦਰ ਕੀ ਚੱਲੀ ਆ ਰਿਹਾ। ਦੇਖੋ, ਆਹ ਦੇਖੋ, ਆਹ ਇਹ ਇਹਨੂੰ ਕਹਿੰਦੇ ਅੰਬ, ਕਹਿੰਦੇ ਮੈਂਗੋ ਪਿੱਛੇ ਰੋ ਪਿਆ। ਇੱਧਰ ਦੇਖੋ ਇੱਕ ਮੁੰਡਾ ਆ ਰੇ, ਆ ਦੇਖੀ ਇੱਧਰ ਆ ਰੇ, ਆ ਰੇ। ਇਹ ਕਹਿੰਦਾ ਮੈਂ ਕੀ ਖਾਣਾ, ਕਿੱਥੇ ਜਾਣਾ? ਕਹਿੰਦੇ ਕਿ ਨੀਚੇ ਛੱਡੋ ਮੈਨੂੰ। ਇੱਧਰ ਬੈਠੇ ਡੈਡੀ ਚਟਨੀ ਕੁੱਟ ਰਹੇ ਕਰਾਂ। ਚਟਨੀ ਕਾਹਦੀ ਕਾਹਦੀ ਬਣਾ ਰਹੇ ਤੁਸੀਂ ਹੁਣ?
ਇਹ ਭਾਈ ਇੱਕ ਮਾਲਾ ਦੂਜੇ ਅਦਰਕ,
ਲਾਲ ਮਿਰਚੀ,
ਲਾਲ ਮਿਰਚ, ਚਿੱਬੜ, ਅਦਰਕ, ਲਸਣ,
ਲਓ ਜੀ,
ਉਹਦੇ ਨੇ ਮੂੰਹ ਕਰ ਨੀਵੀਂ ਤਾਂ ਤੂੰ
ਪਿਆਜ਼।
ਚੁੱਬੜਾਂ ਦੀ ਚਟਨੀ ਬਣਾ ਰਹੇ ਆ ਹਨਾ।
ਪਾਈ ਬੈਠਾ।
ਤੇ ਅੱਜ ਕਾਫੀ ਟਾਈਮ ਬਾਅਦ ਪਿੰਡ ਚੁੱਬੜਾਂ ਦੀ ਚਟਨੀ ਚੱਲੂਗੀ ਨਾਲ। ਇੱਧਰ ਮੰਮੀ ਰੋਟੀ ਬਣਾਈ ਜਾਂਦੇ ਆ, ਇੱਧਰ ਦੇਖੋ
ਆਲੂ ਛਿੱਲਿਆ।
ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ।
ਚਟਨੀ।
ਕੀ ਹਾਲ ਚਾਲ ਨੇ ਦੋਸਤੋ? ਅੱਜ ਅਸੀਂ ਅੱਜ ਅਸੀਂ ਬਣਾ ਰਹੇ ਹਾਂ ਜੀ ਚਿਬੜਾਂ ਦੀ ਚਟਨੀ, ਕਿਉਂਕਿ ਸਾਨੂੰ ਚੰਡੀਗੜ੍ਹੋਂ ਮਿਲੇ ਨਹੀਂ ਸੀ ਚਿੱਬੜ।
ਹੈਲੋ ਗੈਸ।
ਹੋ ਸਕਦੇ ਪਰ ਸਾਨੂੰ ਜਿੱਥੇ ਅਸੀਂ ਰਹਿੰਦੇ ਹਾਂ ਸਾਨੂੰ ਉੱਥੋਂ ਨਹੀਂ ਮਿਲੇਗੇ। ਤੇ ਅਸੀਂ ਆਏ ਸੀ ਪਿੰਡ, ਅਸੀਂ ਕਿਹਾ ਵੀ ਆਪਣਾ ਵੀ ਘਰੇ ਜ਼ਰੂਰ ਅਸੀਂ ਟਰਾਈ ਕਰੀਏ। ਫਿਰ ਡੈਡੀ ਕਹਿੰਦੇ ਮੈਂ ਤੁਹਾਨੂੰ ਬਣਾ ਦਿੰਦਾ, ਤੇ ਇਸੇ ਕਰਕੇ ਅਸੀਂ ਸਵੇਰ ਦੀ ਡਿਊਟੀ ਫਿਰ ਲਾਤੀ ਆ ਡੈਡੀ ਦੀ। ਤੁਸੀਂ ਦੇਖੋ ਇਧਰ ਮੰਮੀ ਜੀ ਰੋਟੀ ਬਣਾ ਰਹੇ ਨੇ।
ਆਪੋ ਇੱਧਰ ਰੋਟੀ ਬਣ ਰਹੀ ਹੈ, ਇੱਧਰ ਬਣ ਰਹੀ ਹੈ ਆਪਣੀ ਚਟਨੀ।
ਰਾਤ ਦੀ ਆਪਾਂ ਜੋ ਵੀ ਹੁਣੇ ਦਿਖਾਈ ਨਾ ਤੰਦੂਰ ਵਾਲੀ,
ਦੇਖੋ,
ਹਾਂ,
ਉਹ ਮੇਨ ਸੀ ਆ ਨਾ ਖਾਂਦੇ ਦਿਖਾਏ ਤਾਂ ਬਾਅਦ ਵਿੱਚ
ਆਲੂ ਛਿੱਲੇ ਸਬਜ਼ੀ ਬਣਾਈ ਨਾਲ।
ਆ ਜਾਓ ਤੁਹਾਨੂੰ ਦਿਖਾਉਣੇ ਆ ਉੱਧਰ, ਉਹ ਦੇਖ ਲਓ ਪਹੁੰਚ ਗਿਆ। ਆ ਜਾ ਇੱਧਰ। ਇਹ ਲੈ ਬਈ, ਇਹ ਹੁਣ ਉਹਦੇ ਨਾਲ ਖੇਡਣ ਦੀ ਤਿਆਰੀ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ? ਹਾਂਜੀ, ਇੱਧਰ ਦੇਖੋ, ਇਹ ਬਹੁਤ ਜ਼ਿਆਦਾ ਭੱਜਦੀ ਹੈ, ਕਿੱਧਰ ਗੇੜੇ ਕੱਢੀ ਜਾਂਦੀ ਹੈ। ਦੱਸ ਕੀ ਸਮਾਚਾਰ ਹੈ ਤੇਰਾ, ਦੱਸ ਦੇ ਮੈਨੂੰ। ਇੱਧਰ
ਜੱਪੂ ਫਤਿਹ ਬੁਲਾ ਦੋ, ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਦੇ ਮੈਨੂੰ।
ਫਤਿਹ ਬੁਲਾਓ, ਫਤਿਹ ਬੁਲਾਓ, ਫਤਿਹ। ਜੱਪੂ ਫਤਿਹ ਬੁਲਾਓ। ਕਹਿੰਦੇ ਆਉਂਦਾ ਹੀ ਨਹੀਂ ਬੁਲਾਉਣਾ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਕਲੂ ਆਉਂਦਾ ਹੀ ਨਹੀਂ,
ਆਉਂਦਾ ਏ ਕਿ
ਆਉਂਦਾ ਹੀ ਨਹੀਂ, ਆਉਂਦਾ ਹੀ ਨਹੀਂ। ਇਹ ਗਲੂ ਇਹ ਗਲੂ ਆਉਂਦਾ ਹੀ ਨਹੀਂ। ਲੈ
ਆ ਵੇ ਆ ਵੇ ਆ ਵੇ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ਲੈ ਜਾਓ ਲੈ ਜਾਓ ਜੱਪੂ ਨੂੰ, ਲੈ ਜਾਓ ਲੈ ਜਾਓ ਲੈ ਜਾਓ ਲੈ ਜਾਓ ਲੈ ਜਾਓ ਲੈ ਜਾਓ ਲੈ ਜਾਓ।
ਨਾ ਨਾ ਭਾਈ, ਨਾ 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 ਨਾ, ਜੱਪੂ ਡਰਦੀ ਵੀ।
ਦੇਖੋ ਬਈ,
ਆਪਾਂ ਦੇਣਾ ਸੀ ਬਾਬੇ ਦਾ ਘੋੜਾ। ਆਪਣੇ ਹੈਗਾ ਜੀ ਕੱਲ ਦਾ ਥੋੜਾ ਜਿਹਾ ਛੋਟਾ ਜਿਹਾ ਪ੍ਰੋਗਰਾਮ, ਠੀਕ ਆ। ਬਾਕੀ ਆਪਾਂ ਕੱਲ ਵੀ ਕਰਾਂਗੇ ਵਲੌਗ ਨੂੰ ਇਦਾਂ ਹੀ ਕੰਟੀਨਿਊ, ਤੁਹਾਨੂੰ ਦਿਖਾਵਾਂਗੇ ਸਾਰਾ। ਤੇ
ਨਾਲ ਇਹਦੀਆਂ ਸ਼ਰਾਰਤਾਂ।
ਹਾਂ, ਇਹ ਹੈ ਸਾਡੇ ਘਰ ਦਾ ਮੇਨ ਬੰਦਾ ਜੀ, ਇਹਦੇ ਬਿਨਾ ਕੋਈ ਨਹੀਂ ਤੁਰਦਾ। ਬਾਏ ਕਰ ਦੋ ਫਿਰ ਉਧਰ, ਬਾਏ ਕਰ ਦੋ, ਬਾਏ ਕਰਕੇ ਦਿਖਾ ਦੋ ਉਧਰ, ਉਧਰ ਕਰੋ ਬਾਏ, ਉਧਰ ਉਧਰ ਕਰੋ।
ਚਲੋ ਪਾਰੀ ਕਰੋ ਇਹਦੇ ਨਾਲ, ਚਲੋ ਪਾਰੀ ਕਰੋ ਇਹਦੇ ਨਾਲ।
ਨਹੀਂ ਨਹੀਂ, ਚੱਲ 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 ਚੱਲ, ਨਹੀਂ ਨਹੀਂ ਨਹੀਂ, ਆ
ਡਰ ਗਈ ਯਾਰ। ਵੀਡੀਓ ਬਣਾ ਦੇਣੀ, ਇਹ ਤਾਂ ਰੋਂਦੀ ਆ। ਲੈ ਆਏ,
ਆਵੇ ਆਵੇ ਆਵੇ। ਉਹ ਕਹਿੰਦੇ ਰੋਂਦੇ ਆ, ਉਹ ਕਹਿੰਦੇ ਰੋਂਦਾ ਚੱਪੂ ਜੋ ਰੋਂਦਾ ਤੇ ਬਾਏ ਕਰ ਦੇ ਫਿਰ। ਚਲੋ ਠੀਕ ਆ, ਬਾਏ ਕਰ ਦੋ, ਬਾਏ ਬਾਏ।
ਹੁਣ ਰੋ ਕੇ ਦਿਖਾ ਮੈਨੂੰ, ਤੇ ਰੋ ਕੇ ਤਾਂ ਦਿਖਾ। ਇਹ
ਆਵੇ ਆਵੇ ਆਏ ਬਾਬਾ ਜੀ ਨੂੰ ਤੂੰ ਆਇਆ ਨੀ ਤੂੰ। ਆਵੇ ਜੈ ਕਰ ਦੇ ਬਾਬਾ ਜੀ ਨੂੰ। ਕਿਵੇਂ ਕਰ ਦਿੰਦਾ? ਵਾਹਿਗੁਰੂ। ਕਿਵੇਂ ਕਰ ਦੇ? ਤੂੰ ਵੀ ਕਰ ਦੇ, ਕਰ ਦੇ, ਕਰ ਦੇ, ਤੂੰ ਵੀ ਕਰ ਦੇ ਵਾਹਿਗੁਰੂ। ਓ
ਨਹੀਂ ਤਾਂ ਫੋਟੋ ਤੇ ਕੋਲ ਲੈ ਕੇ ਜਾਓ ਨਾ ਫੇਸ ਨੂੰ।
ਚਲੋ, ਕਿਵੇਂ ਕਰ ਦਿੰਦਾ ਬਾਬਾ ਜੀ ਨੂੰ ਜੈ? ਜੈ ਕਿਵੇਂ ਕਰਦਾ ਹੁੰਦਾ? ਜੈ ਕਿਵੇਂ ਕਰਦਾ ਹੁੰਦਾ ਬਾਬਾ ਜੀ ਨੂੰ? ਕਰਦੇ ਜੈ ਕਰਦੇ। ਕਿਵੇਂ ਕਰਦਾ ਹੁੰਦਾ ਹੈ ਗੰਦਿਆ ਜਿਹਾ? ਹਾਂ ਆ। ਚਲੋ ਬਾਏ ਕਰ ਦੋ ਫਿਰ, ਬਾਏ ਕਰ ਦੋ ਸਾਰਿਆਂ ਨੂੰ, ਬਾਏ
ਬਾਏ।
ਹਾਈ ਬਾਏ
ਬਾਏ ਕਰ ਦੇ, ਬਾਏ ਕਰ ਦੇ, ਬਾਏ ਬਾਏ ਵੀ ਕਰ ਫਿਰ, ਬਾਏ ਕਰ ਦੋ, ਬਾਏ ਕਰ ਦੇ,
ਬਾਏ। ਤੁਸੀਂ ਇੰਨਾ ਮਾਸੂਮ ਤੇ ਸ਼ਰੀਫ ਮੁੰਡਾ,
Bye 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 bye.
ਇੰਨਾ ਮਾਸੂਮ ਤੇ ਸ਼ਰੀਫ ਬੰਦਾ ਦੇਖਿਆ ਕਦੀ?
ਹਾਂ ਹਾਂ ਹਾਂ, ਕਿੱਧਰ? ਹਾਂ ਬਾਬਾ ਜੀ ਕੋਈ ਲਿਆ ਵੀ ਲਿਫਾਫਾ ਵੀ ਲਿਆਓ।
ਲਓ ਜੀ ਇੱਧਰ ਦੇਖੋ,
ਅਸੀਂ ਤੋੜ ਲਈ ਜੀ ਆਦੇ ਜੋਗੀ ਬੈਗ ਨਹੀਂ। ਓਏ ਹੋਏ ਹੋਏ, ਗਿਰ ਗਈ, ਗਿਰ ਗਈ, ਗਿਰ।
ਔਰ ਸ਼ਰਤਾਂ ਹੋਈ।
ਲਿਆਓ ਚੱਕ ਕੇ ਲਿਫਾਫਾ, ਲਿਆਓ ਲਿਫਾਫਾ।
The next day.
ਤੁਸੀਂ ਠੀਕ ਠਾਕ ਹੋਵੋਗੇ, ਆਪਾਂ ਵੀ ਬਿਲਕੁਲ ਠੀਕ ਆ। ਤੇ ਅੱਜ ਜਿਵੇਂ ਕਿ ਤੁਹਾਨੂੰ
ਆ ਸਾਡੇ ਯਾਰ
ਰੋਕ ਜਾਂਦੇ
ਦੱਸਿਆ ਸੀਗਾ ਕੱਲ ਕਿ ਸਾਡੇ ਅੱਜ ਛੋਟਾ ਜਿਹਾ ਪ੍ਰੋਗਰਾਮ ਆ ਜੀ ਘਰੇ, ਬਾਬਾ ਜੀ ਦਾ ਘੋੜਾ ਦੇਣ ਲੱਗੇ ਆ।
ਬਾਬੇ ਦਾ ਚਟੰਗਾ ਦੇਣ ਲੱਗੇ ਆ। ਚਟੰਗਾ
ਉਹ ਨਾ
ਚਟੰਗਾ ਇਹ ਕਹਿ ਰਹੇ ਆ ਵੀ ਉਹ ਚਟੰਗਾ ਵੀ ਕਹਿੰਦੇ ਆ, ਉਹ ਦੇਣ ਲੱਗੇ ਆ। ਤੇ ਸਾਡੀ ਸਾਰੀ ਅੱਜ ਫੈਮਿਲੀ ਇਕੱਠੀ ਹੋਈ ਆ।
ਉਹ ਦੇਖੀ ਕਹਿੰਦੇ ਉਹ ਵੀ ਦੱਸਿਓ ਜੇ।
ਬਾਕੀ ਹਜੇ ਕੇਰਾ ਸਾਰੇ ਅੱਡੋ ਅੱਡੀ ਖਿੰਡੇ ਹੋਏ ਵੀ ਆ, ਜਦੋਂ ਹੀ ਹੁਣ ਹਜੇ ਕੇਰਾ ਸਾਰੇ ਨੇ ਇਕੱਠੇ ਹੋਣਗੇ ਤੇ ਤੁਹਾਡੇ ਸਾਰਿਆਂ ਨਾਲ ਮਿਲਵਾਵਾਂਗੇ।
ਆ ਖਲਾਰਾ ਵੀ ਦਿਖਾ, ਖਲਾਰਾ ਵੀ ਪਿਆ ਹੋਇਆ,
ਆ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕਿ ਤਿਆਰੀਆਂ ਚੱਲ ਰਹੀਆਂ ਨੇ ਮਿਰਚ ਦਾ।
ਮਿਰਚਾਂ ਦਾ ਕੌਲਾ ਭਰਿਆ ਹੋਇਆ। ਦੋ ਚਮਚੇ ਲਾ ਸਕਦੇ ਕੋਈ ਵੀ ਚਾਹਵਾਨ ਸੱਜਣ ਮਿੱਤਰ ਮੇਰਾ ਭੈਣ ਭਰਾ।
ਹਾਂ ਹਾਂਜੀ, ਤੇ ਹਜੇ ਤਿਆਰੀਆਂ ਚੱਲੀ ਜਾਂਦੀਆਂ, ਜਿਵੇਂ ਜਿਵੇਂ ਵੀ ਕਰਨਗੇ ਅੱਗੇ ਅੱਗੇ ਪ੍ਰੋਗਰਾਮ।
ਉਹ ਬਾਬੇ ਦਾ ਬੱਕਰਾ ਖੜਾ ਜੀ।
ਹਾਂ, ਉਹ ਨਰੇਗਾ ਵਾਲਾ ਉਹ ਬਾਈ ਆਇਆ
ਹਾਂ
ਕਿਸਾਨ ਯੂਨੀਅਨ ਏਕਤਾ ਜਿੰਦਾਬਾਦ ਜੀ।
ਹਮ
ਲਾਫੀ ਪਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਭੈਣ ਜੀ ਕੋਲੇ ਆਏ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆਏ ਸੀਗੇ ਪਿੰਡ ਤੇ ਆਪਾਂ ਅੱਜ ਤੁਹਾਨੂੰ ਮਿਲਾਉਣੇ ਆ ਅੱਜ ਆਪਾਂ ਤੁਹਾਨੂੰ ਆਪਣੀ ਸਾਰੀ ਫੈਮਿਲੀ ਨਾਲ।
ਹੋਰ ਜੀ? ਹਾਂਜੀ ਦੋਸਤੋ, ਕਿੱਦਾਂ ਹੋ ਤੁਸੀਂ ਸਾਰੇ?
ਆਜੋ। ਤੇ ਆਹ ਪਹਿਲਾਂ ਮਿਲੋ ਇੱਕ ਆ ਮੁੰਡੇ ਨਾਲ, ਇਹ ਮੁੰਡੇ ਨਾਲ ਮਿਲੋ। ਜਾਣਦੇ ਹੋ? ਹਾਂ, ਜਾਣਦੇ ਆ। ਇਹਦਾ ਨਾਂ ਹੈ ਜਪਜੀ ਕੌਰ। ਇੱਧਰ ਜਪਜੀ ਦੀ ਦਾਦੀ, ਇੱਧਰ ਜਪਜੀ ਦੀ ਮਾਮੀ, ਇੱਧਰ ਜਪਜੀ ਦਾ ਮਾਮਾ, ਇੱਧਰ ਜਪਜੀ ਦਾ ਵੱਡਾ ਭਰਾ ਤੇ ਇੱਧਰ ਜਪਜੀ ਦੀ
ਸ਼੍ਰੀਮਤੀ ਪਰਮਜੀਤ ਕੌਰ ਏਦਾਂ ਵੀ ਲਿਖਿਆ ਕਰ।
ਮਾਂ
ਵੱਡੀ ਮੰਮੀ। ਲੈ, ਅੱਖਾਂ ਹੀ ਚੜਾਉਂਦੀ ਆ। ਇੱਧਰ ਛੋਟੀ ਮੰਮੀ, ਇੱਧਰ ਵੱਡਾ ਮਾਮਾ ਤੇ ਆਏ ਹੋਏ ਸਾਰੇ ਪ੍ਰੋਗਰਾਮ ਤੇ।
ਤੇ ਉਧਰ ਛੋਟੀ ਮੰਮੀ, ਉਧਰ ਵੱਡਾ ਮਾਮਾ।
ਹਾਂਜੀ, ਤੇ ਹੁਣ ਇਹਦਾ ਪ੍ਰਚਾਰ ਸੁਣਦੇ ਆਪਾਂ।
ਤੁਸੀਂ ਤਾਂ ਰਹਿ ਹੀ ਗਏ।
ਕੀ ਕਹਿਣਾ ਚਾਹੁੰਦੇ ਤੁਸੀਂ?
ਚਲੋ ਗਿੱਧਾ ਪਾ ਦੋ, ਮਾਮੇ ਆਏ ਹੋਏ ਆ, ਮਾਮੇ ਤੋਂ ਚੁੰਨੀਆਂ ਮੰਗ ਲਓ।
ਕੀ ਕਹਿਣਾ ਚਾਹੁੰਦੇ ਆ? ਹਾਂ, ਚਲੋ।
ਖੱਟੀ ਚੁੰਨੀ ਲੈ ਦੇ
ਲੈ ਦੇ ਗਿੱਧਾ ਜੋ ਲੱਗੀਆਂ ਮਾਮਾ, ਖੱਟੀ ਚੁੰਨੀ ਲੈ ਦੇ ਤੀਆਂ ਜੋ
ਆ ਹੀ ਨਾ ਸਿਖਾ ਦੇ ਉਹਨੂੰ, ਪੜ੍ਹਨ ਵੀ ਸਿਖਾ ਦਿਓ। ਹੋਰ ਕਦੇ ਖੱਟੀ ਚੁੰਨੀ ਲਿਆ ਕਰੇ।
ਲੈ। ਨਹੀਂ, ਅੱਕ ਕੇ ਫਿਰ ਉਹਨੇ ਕਹਿਣਾ ਛੱਡ ਦੇਣਾ, ਮਾਮਾ ਖੱਟੀ ਚੁੰਨੀ ਲੈ ਦੇ, ਫਿਰ ਉਹਨੇ ਕਹਿਣਾ ਚੱਲ ਮਾਮੇ ਨੇ ਖੱਟੀ ਚੁੰਨੀ ਲੈ ਦੀ, ਹੁਣ ਕੁਝ ਹੋਰ ਸੋਚਦੇ ਆ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਕੀ ਕਹਿਣਾ ਕੀ ਕਹਿਣਾ ਕੀ
ਚਲੋ ਫਿਰ ਫਤਿਹ ਬੁਲਾ ਦੋ, ਫਤਿਹ।
ਅਸੀਂ ਵੱਡੇ ਡੈਡੀ ਜੀ ਦੇ
ਚਾ
ਲੈ।
ਗੋਡੇ ਤੇ ਬੈਠੇ ਆ।
ਕਹਿਣਾ ਕੀ ਚਾਹੁੰਦੇ ਤੁਸੀਂ?
ਇਹ ਸੁਣ ਦਿੰਦਾ, ਇਹ ਕਿੱਥੇ ਵਲੌਗ ਬਣਾਉਣ ਦੇਣਾ?
ਇਹਨਾਂ ਦਾ ਫੋਨ ਸਿੱਟਣਾ ਹੋਰ ਕੁਛ ਨਹੀਂ।
ਫਤਿਹ ਬੁਲਾ ਦੇ ਪੁੱਤ।
ਤੇ ਇੱਧਰ ਤੁਸੀਂ ਮੈਨੂੰ ਵੀ ਦੇਖ ਸਕਦੇ ਆ ਜੀ।
ਫਤਿਹ ਬੁਲਾ ਦੋ। ਇੱਧਰ ਵੇਖੋ ਪਾਪਾ।
ਤੇ ਆਪਾਂ ਇੱਧਰ ਵੀਡੀਓ ਦੇ ਵਿੱਚ ਆਪਾਂ ਦੇਖੋ ਇਹਨੂੰ, ਜੱਪ ਜੀ ਕਹਿੰਦੀ ਫੋਨ ਜਲਦੀ ਮੈਨੂੰ ਫੜਾਓ। ਲੈ ਲੈ, ਕਹਿੰਦੀ ਵੀਡੀਓ ਮੈਂ ਬਣਾ ਕੇ ਦਊਂਗੀ।
ਨਹੀਂ, ਇਹਨੇ ਬਣਾਉਣ ਨੀ ਦੇਣੀ ਫਿਰ ਕਿਸੇ ਨੂੰ।
ਤੇ ਆ ਲੈ ਫੜੀ,
ਸੰਗਤ ਪਿਆਰਿਓ, ਯਾ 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 ਯਾ।
ਓਏ, ਮਾਮੇ ਨੇ ਕੀ ਕਹਿਣਾ, ਗੰਦਾ ਪੁੱਤ।
ਯਈ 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 ਯਈ।
ਇੱਥੇ ਇੱਥੇ ਆ ਜਾਣਗੇ ਬਾਈ ਹੁਣੀ।
ਬਣਾ ਰਹੇ ਤਾਂ ਹਮੇ ਸਹੀ ਹੈ। ਕਿਵੇਂ? ਇੱਧਰ ਮੇਰੀਆਂ ਸਾਰੀਆਂ ਮਾਸੀਆਂ, ਮੰਮੀਆਂ, ਛੋਟੀਆਂ ਵੱਡੀਆਂ ਮੰਮੀਆਂ ਸਾਰੀਆਂ ਇੱਧਰ ਬੈਠੀਆਂ ਹੋਈਆਂ। ਤੇ ਅੰਦਰ ਵੀ ਦਿਖਾ ਦਿੰਦੇ ਹੋ ਗਿਆ। ਕੋਈ ਵਿਚਾਰ ਸਾਂਝੇ ਕੀਤੇ ਜਾਣ ਥੋੜੇ ਥੋੜੇ, ਸਾਰੇ ਜਾਣੇ ਵਿਚਾਰ ਸਾਂਝੇ ਕਰੋ। ਚਲੋ ਬਈ, ਕੋਈ ਵਿਚਾਰ ਸਾਂਝੇ ਕਰੋ। ਹਮ। ਚਲੋ, ਨੰਬਰ ਵਨ ਮੰਮੀ ਤੋਂ ਸਟਾਰਟ ਕਰਦੇ ਹਾਂ, ਸਾਰਿਆਂ ਨਾਲੋਂ ਵੱਡੇ ਤੋਂ। ਹਾਂਜੀ, ਕੀ ਕਹਿਣਾ ਚਾਹੁੰਦੇ ਮੰਮੀ ਤੁਸੀਂ?
ਠੀਕ ਠਾਕ, ਵਧੀਆ ਵਧੀਆ। ਗਰਮੀ
ਕਿਵੇਂ ਲੱਗਿਆ ਤੁਹਾਨੂੰ ਸਾਰੀਆਂ ਇਕੱਠੀਆਂ ਹੋ ਕੇ? ਕਿਵੇਂ ਕਿਵੇਂ ਦੇ ਉਹ ਡਾਇਲੌਗ ਇੱਕ ਦੂਜੇ ਨਾਲ ਯੂਜ਼ ਕਰ ਰਹੇ ਆ?
ਮਸਾ ਟਾਈਮ ਆਉਂਦਾ ਇਕੱਠੇ ਹੋਣ ਦਾ।
ਸਹੀ ਗੱਲ ਆ। ਤੁਸੀਂ
ਬਹੁਤ ਵਧੀਆ ਲੱਗਾ ਸਾਨੂੰ ਤਾਂ, ਮਸਾਂ ਇਕੱਠੇ ਹੋਏ ਆ।
ਤੁਸੀਂ ਕੀ ਕਹਿਣਾ ਚਾਹੁੰਦੇ ਆ?
ਕੁਛ ਨਹੀਂ, ਵਧੀਆ ਲੱਗਦਾ।
ਤੁਹਾਨੂੰ ਕਿਵੇਂ ਲੱਗਿਆ ਪਿੰਡ ਆ ਕੇ?
ਨਹੀਂ, ਸਾਰਾ ਪਰਿਵਾਰ ਇਕੱਠਾ ਵਧੀਆ ਲੱਗਦਾ।
ਚਲੋ, ਬਾਕੀ ਤੁਸੀਂ ਨਾਲ ਜੁੜੇ ਰਹੋ, ਆਪਾਂ ਅੱਗੇ ਵੀ ਦਿਖਾਉਣੇ ਤੁਹਾਨੂੰ ਬਾਅਦ ਚੋਂ। ਸਾਰਿਆਂ ਨੂੰ ਕਹੋ ਸਤਿ ਸ੍ਰੀ ਅਕਾਲ, ਕਹੋ, ਬੋਲੋ ਸਾਰਿਆਂ ਨੂੰ ਕਿ ਸਤਿ ਸ੍ਰੀ ਅਕਾਲ। ਇਹਦੇ ਵਿੱਚ ਦੀ ਦੇਖ, ਸਾਰੇ ਦੀਂਦੇ ਤੈਨੂੰ।
ਬਾਏ ਜੱਜੀ, ਬਾਏ ਬਾਏ ਗਰੇ ਬਾਏ ਵਾ।
ਡੈਡੀ ਡੈਡੀ ਹੈਗਾ। ਲਓ ਜੀ, ਸਾਰੇ ਜਾਣੇ ਬੈਠੇ ਆ, ਗੱਪ ਸ਼ੱਪ ਰੇੜ ਰਹੇ ਸਾਰੇ ਇੱਕ ਦੂਜੇ ਨਾਲ। ਡੈਡੀ ਰੁਕ ਜਾ ਦੋ ਮਿੰਟ। ਹੋਰ ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਮਾਤਾ। ਲਓ ਜੀ, ਇੱਧਰ ਖਾਣਾ ਤਿਆਰ ਕਰ ਰਹੇ ਸਾਰੇ ਜਾਣੇ ਤੇ
ਚੌਦਾਂ ਟੋਕਰੇ ਬਣਾ ਕੇ ਰੱਖੇ, ਵਿਆਹ ਸ਼ਾਦੀ ਨੂੰ ਕਿਸੇ ਦੇ ਜਾਣ ਦੀ ਲੋੜ ਨਹੀਂ।
ਇੱਧਰ ਆ ਆ ਸਾਡੀ ਸਭ ਤੋਂ ਮੇਨ ਵੱਡੀ ਭਰਜਾਈ। ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਇਹ ਕਿਵੇਂ ਤੁਹਾਨੂੰ ਲੱਗ ਰਿਹਾ ਵਾ ਗਰਮੀ ਦੇ ਵਿੱਚ ਬੈਠ ਕੇ? ਉਹ ਦੋ ਮਿੰਟ ਰੁਕ ਜਾ, ਇੱਥੇ ਇੰਟਰੋ ਚੱਲੀ ਜਾਂਦੀ ਆ।
ਨਾ ਚਾਚੂ, ਚੱਕ ਮੈਂ ਚੱਕ।
ਰੁਕ ਜਾ। ਚਲੋ, ਤੁਸੀਂ ਕੀ ਕਹਿਣਾ ਚਾਹੁੰਦੇ ਆ? ਗਰਮੀ 'ਚ ਕਿਵੇਂ ਲੱਗ ਰਿਹਾ? ਗਰਮੀ ਕਾਫੀ ਹੋ ਰਹੀ ਹੈ ਤੇ ਸਾਰੇ ਜਾਣੇ ਉਹ ਹੋਏ ਪਏ ਆ,
ਬਹੁਤ ਜ਼ਿਆਦਾ ਗਰਮੀ ਆ, ਬਹੁਤ ਉਹ ਹੋਏ ਪਏ ਆ ਭਾਈ ਅਸੀਂ ਆਹ
ਗਰਮੀ 'ਚ ਪਰੇਸ਼ਾਨ ਆ। ਦੇਖੋ, ਇਧਰੋਂ ਕੂਲਰ ਇੱਕ ਆ ਤੇ ਜਪੂ ਇਧਰ, ਇਹ ਤਿੰਨੇ ਮੈਡਮਾਂ ਲੱਗੀਆਂ ਹੋਈਆਂ ਨੇ। ਚੱਲ ਰਿਹਾ ਵਾ ਸਮਾਨ।
ਸਾਡੀ ਮਨਪ੍ਰੀਤ ਕੌਰ ਚਾਵਲਾਂ ਦੀ ਡੇਗ ਬਣਾ
ਇਧਰੋਂ ਮਨਪ੍ਰੀਤ ਦੇਖੋ ਚੌਲ ਤਿਆਰ ਕਰ ਰਹੀ ਹੈ
ਲੈ ਦੇ ਉਹ ਵੇਖ ਜੱਪੂ ਮੇਰਾ ਤਾਂ ਮੈਨੂੰ
ਤੇ ਇੱਧਰ ਦੂਸਰੀਆਂ ਬੈਠੇ ਆ। ਹੈਂ।